ਤੇ ਇਹਨਾਂ ਨੇ ਜਿਹੜੇ ਵੀ ਦੋ ਵਿਆਹ ਕਰਾਏ ਸੀ ਤੇ ਇਸ ਕਰਕੇ ਇਸ ਘਰ ਦੇ ਵਿੱਚ ਇਹਨਾਂ ਦੇ ਇਹੋ ਫੈਸਲਾ ਕੀਤਾ ਵੀ ਦੋਨੇ ਭੈਣਾਂ ਭੈਣਾਂ ਬਣ ਕੇ ਰਹਿਣਗੀਆਂ ਉਹਨੇ ਵੀ- ਉਹ ਵੀ ਵਸੂਗੀ ਇਹ ਵੀ ਵਸੂਗੀ।
ਇੱਕ ਮਿੰਟ ਬਸ ਕਿਉਂ ਭਾਈ?
ਨੂੰ ਮਨਜ਼ੂਰ ਆ ਹਾਂਜੀ। ਭੈਣ ਆ ਉਹ ਦੂਸਰੀ ਕਹਿ ਰਹੀ ਆ ਵੀ ਅਸੀਂ ਅਲੱਗ ਜਗ੍ਹਾ ਰਹਿ ਲਾਂਗੇ ਪਰ ਪਹਿਲੀ ਵਿਆਹ ਵਿਆਹ ਤਾਂ ਮੈਂ ਆ। ਮੈਥੋਂ ਕੋਈ ਪੁੱਛ ਕੇ ਨਹੀਂ ਉਹਨੇ ਕੀਤਾ ਕਿਉਂਕਿ ਮੈਂ ਵੀ ਇੱਕ ਧੀ ਦੀ ਮਾਂ ਧੀ ਮੇਰੀ ਬਰਾਬਰ ਖੜੀ ਆ। ਜੇ ਮੇਰੀ ਸਹਿਮਤੀ ਨਾਲ ਕਰਾਇਆ ਹੁੰਦਾ ਮੈਂ 10 ਸਾਲ ਹੋ ਗਏ ਮੈਨੂੰ ਵਿਆਹ ਨੂੰ ਤਾਂ ਨਰਕ ਕੱਟਦੀ ਨੂੰ।
ਹਾਂ ਠੀਕ ਆ ਨਹੀਂ ਠੀਕ ਆ ਠੀਕ ਆ ਠੀਕ ਆ ਜਦੋਂ ਉਹ ਤੈਨੂੰ ਭੈਣ ਮੰਨਦੇ ਫਿਰ ਫਿਰ ਤੁਹਾਨੂੰ ਕਿਉਂ ਇਤਰਾਜ਼ ਆ ਵੀ ਬਾਹਰ ਜਗ੍ਹਾ ਲੈ ਦਾਂਗੇ ਤੁਸੀਂ?
ਪਹਿਲਾ ਹੱਕ ਮੇਰਾ ਉਹ। ਮੈਂ
ਫਿਰ ਤੁਸੀਂ ਰਹਿ ਨਹੀਂ ਸਕਦੇ ਭੈਣਾਂ ਭੈਣਾਂ ਬਣ ਕੇ ਉਹਦੀ ਵੀ ਇੱਕ ਬੱਚੀ ਆ ਉਹ ਵੀ ਪਹਿਲੋਂ ਆਈ ਆ ਬਾਅਦ
ਨਹੀਂ ਉਹ ਕਿਰਾਏ ਤੇ ਵਾਰੀ ਕਿ ਫਿਰ ਦੋ ਤਿੰਨ ਦੋ ਔਰਤਾਂ ਨੂੰ ਕਿਵੇਂ ਰੱਖੂਗਾ ਜੀ? ਇੱਕ ਘਰ ਦੇ ਵਿੱਚ ਤਾਂ ਰਹਿ ਸਕਦਾ ਹੁੰਦਾ ਕਿ ਵੀ ਇੱਕ ਰਾਤ ਉਹਦੇ ਕੋਲ ਜਾਇਆ ਕਰੂ ਇੱਕ ਰਾਤ ਮੇਰੇ ਕੋਲ ਆਇਆ ਕਰੂ ਕੀ ਕੀ
ਰੱਖ ਲੈ ਵੀ ਆਖਾ ਜਿਹੜੀ ਪਹਿਲੀ ਆ ਨਾ ਉਹਨਾਂ ਦੇ ਵੇਲੇ ਧੀ ਨੂੰ ਵੀ ਪਿਆਰ ਕਰ ਲੈ ਵੀ ਸਿਰ ਮੱਥੇ ਰੱਖੇ ਵੀ ਮੈਂ ਸਿਰ ਮੱਥੇ ਰੱਖੂੰਗਾ ਖੁਸ਼ ਰਹਿਣਗੇ ਥੋੜੀ ਜਿਹੀ ਤੇ ਹੁਣ ਇਹਨਾਂ ਦੇ ਆਪਾਂ ਬਿਆਨ ਲੈਣੇ ਵੀ ਇਹਨਾਂ ਨੂੰ ਕੋਈ ਇਤਰਾਜ਼ ਤਾਂ ਨਹੀਂ ਹੈਗਾ ਜੀ।
ਸਮਾਂ ਖੁਸ਼ ਰਹਿਣਗੀਆਂ ਜੀ ਕੰਮ ਦਾ ਹਿੱਸਾ ਵੰਡਣਗੀਆਂ।
ਨਹੀਂ ਨਹੀਂ।
ਹਾਂਜੀ? ਕੋਈ ਇਤਰਾਜ਼ ਨਹੀਂ ਹੈਗੇ।
ਨਹੀਂ।
ਕਿਉਂ ਭਾਈ ਜਿਵੇਂ ਤੁਹਾਡੇ ਪਤੀ ਨੇ ਦੋ ਵਿਆਹ ਕਰਾਏ ਨੇ।
ਹਾਂਜੀ।
ਦੋ ਵਿਆਹ ਕਰਾਏ ਨੇ?
ਹਾਂਜੀ।
ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਹੁਣ ਜਿਹੜੀ ਦੂਜੀ ਤੁਹਾਡੀ ਜਿਹਦੇ ਨੇ ਪਹਿਲਾਂ ਵਿਆਹੀ ਸੀ ਚਲੋ ਅੱਜ ਦੁਬਾਰੇ ਬਸਣ ਆ ਰਹੀ ਹੈ ਉਹ ਪਹਿਲਾਂ ਇਕੱਠੇ ਇਕੱਠੀਆਂ ਰਹੋਗੀਆਂ?
ਨਹੀਂ। ਹਾਂਜੀ।
ਕੋਈ ਇਤਰਾਜ਼ ਨਹੀਂ
ਨਹੀਂ ਜੀ ਬਾਹਰ ਰਹਿ ਪਏ ਜਗ੍ਹਾ ਲੈ ਦਾਂਗੇ।
ਅੱਛਾ।
ਅਲੱਗ ਅਲੱਗ ਰਹਿ ਪਾਂਗੇ ਨਹੀਂ।
ਉਹ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਕੀ ਨਾਮ ਹੈ ਜੀ ਆਪਣਾ?
ਰੀਨਾ ਰਾਣੀ।
ਰੀਨਾ?
ਰਾਣੀ।
ਠੀਕ।
ਇੱਕ ਜਿਹੜਾ ਇਸਲਾਮ ਧਰਮ ਦੇ ਵਿੱਚ ਹੈ ਨਾ ਮੈਂ ਅਹ, ਰੱਖਣ ਤੋਂ ਮਨਾ ਨਹੀਂ ਕਰਦਾ ਇਹਨਾਂ ਨੂੰ।
ਠੀਕ ਹੈ।
ਜਿਹੜਾ ਇਸਲਾਮ ਧਰਮ ਦੇ ਵਿੱਚ ਜਿਵੇਂ ਮੰਨ ਲਓ ਇਹਨਾਂ ਨੂੰ ਡਿਵੋਰਸ ਭੇਜਿਆ ਹੋਇਆ ਪਹਿਲਾਂ ਇਹ ਕਿਤੋਂ ਵੀ ਪਤਾ ਕਰਕੇ ਅਹ, ਰੱਖਣ ਵਾਸਤੇ ਮੈਂ ਤਿਆਰ ਹੈਗਾ ਗਾ। ਪਹਿਲਾਂ ਇਹਨਾਂ ਨੇ ਨਿਕਾਹ ਜਾਣੀ ਦੀ ਕਿਤੇ ਦੂਜੇ ਥਾਂ ਤੇ ਪੜਾਇਆ ਜਾਊ ਉੱਥੇ ਜਾਵੇ ਚਾਹੇ ਨਾ ਜਾਵੇ ਨਿਕਾਹ ਤੋਂ ਬਾਅਦ ਦੇ ਵਿੱਚ ਦੁਬਾਰਾ ਮੇਰੇ ਨਾਲ ਨਿਕਾਹ ਹੋਊਗਾ ਫਿਰ ਆ ਸਕਦੇ।
ਕਿਉਂ ਭਾਈ?
ਮੈਨੂੰ ਧਰਮ ਬਾਰੇ ਨਹੀਂ ਬਹੁਤਾ ਕੁਝ ਪਤਾ ਹੈਗਾ ਬਾਬਾ ਜੀ।
ਉਹ ਮਨਜ਼ੂਰ ਹੈ ਗੱਲ ਇਹ?
ਮੈਨੂੰ ਮਨਜ਼ੂਰ ਆ ਹਾਂਜੀ।
ਠੀਕ ਹੈ ਦੁਬਾਰੇ ਨਿਕਾਹ ਕਰਨ ਨੂੰ ਤਿਆਰ ਹੋ?
ਮਨਜ਼ੂਰ ਆ ਕਿਉਂਕਿ ਉਹ ਗਲਤੀਆਂ ਇਹਨਾਂ ਨੇ ਕੀਤੀਆਂ ਹੋਈਆਂ ਨੇ ਦੇਖੋ।
ਚਲੋ ਜੰਨ ਕੇ ਉਹ ਨਿਕਾਹ ਦੇ ਵਿੱਚ ਇਹ ਹੋਊਗਾ ਵੀ ਮਾਫੀ ਮੰਗਣ ਦਾ ਹੋਊਗਾ।
ਦੂਸਰੀ ਜ- ਜੋ ਜੋ ਮੇਰੀ ਭੈਣ ਆ ਉਹ ਦੂਸਰੀ ਕਹਿ ਰਹੀ ਆ ਵੀ ਅਸੀਂ ਅਲੱਗ ਜਗ੍ਹਾ ਰਹਿ ਲਾਂਗੇ ਪਰ ਪਹਿਲੀ ਵਿਆਹ ਵਿਆਹ ਤਾਂ ਮੈਂ ਆ। ਮੈਂ ਅੱਜ ਵੀ ਅਪਣਾਉਣ ਨੂੰ ਤਿਆਰ ਆ ਬਲਕਿ ਉਹਨਾਂ ਇਹ ਮੈਥੋਂ ਕੋਈ ਪੁੱਛ ਕੇ ਨਹੀਂ ਉਹਨੇ ਕੀਤਾ ਕਿਉਂਕਿ ਮੈਂ ਵੀ ਇੱਕ ਧੀ ਦੀ ਮਾਂ ਧੀ ਮੇਰੀ ਬਰਾਬਰ ਖੜੀ ਆ। ਜੇ ਮੇਰੀ ਸਹਿਮਤੀ ਨਾਲ ਕਰਾਇਆ ਹੁੰਦਾ ਮੈਂ ਆਪਦੀ ਗਲਤੀ ਮੰਨਦੀ ਮੇਰੀ ਬਿਨਾਂ ਸਹਿਮਤੀ ਤੋਂ ਸਭ ਕੁਝ ਹੋਇਆ ਹੋਇਆ ਪਰ ਉਹ ਫੇਰ ਵੀ ਕਹਿ ਰਹੀ ਆ ਭੈਣ ਵੀ ਮੈਂ ਇਹਨੂੰ ਨਾਲ ਨਹੀਂ ਰੱਖ ਸਕਦੀ ਵੀ ਅਲੱਗ ਜਗ੍ਹਾ ਲੈ ਕੇ ਬਲਕਿ ਪਹਿਲਾ ਹੱਕ ਮੇਰਾ। ਕਿਉਂਕਿ ਮੈਂ ਧੀ ਦੀ ਮਾਂ ਗੀ ਮੈਂ ਵੀ ਇਸ ਘਰ ਦੀ ਵਿਆਹੀ ਮੈਂ 10 ਸਾਲ ਹੋ ਗਏ ਮੈਨੂੰ ਵਿਆਹੀ ਨੂੰ ਤਾਂ ਨਰਕ ਕੱਟਦੀ ਨੂੰ।
ਹਾਂ ਠੀਕ ਆ ਨਹੀਂ ਠੀਕ ਆ ਠੀਕ ਆ ਠੀਕ ਆ
ਪਹਿਲਾ ਹੱਕ ਮੇਰਾ।
ਜਦੋਂ ਉਹ ਤੈਨੂੰ ਭੈਣ ਮੰਨਦੇ ਫਿਰ ਫਿਰ ਤੁਹਾਨੂੰ ਕਿਉਂ ਇਤਰਾਜ਼ ਆ ਵੀ ਬਾਹਰ ਜਗ੍ਹਾ ਲੈ ਦਾਂਗੇ ਤੁਸੀਂ?
ਮੈਂ
ਫਿਰ ਤੁਸੀਂ ਰਹਿ ਨਹੀਂ ਸਕਦੇ ਭੈਣਾਂ ਭੈਣਾਂ ਬਣ ਕੇ ਉਹਦੀ ਵੀ ਇੱਕ ਬੱਚੀ ਆ ਉਹ ਵੀ ਪਹਿਲੋਂ ਆਈ ਆ ਬਾਅਦ ਚੋਂ ਤੁਸੀਂ ਆਏ ਉਹਨੇ ਤੁਹਾਨੂੰ ਸਿਰ ਮੱਥੇ ਰੱਖਿਆ ਵੀ ਕੋਈ ਗੱਲ ਨਹੀਂ ਇਹ ਰਹਿੰਦੀ ਆ ਰਹੇ ਵੀ ਵੀ ਉਹਦੀਆਂ ਧੀਆਂ ਨੂੰ ਵੀ ਧੀਆਂ ਸਮਝੂਗੀ ਫਿਰ ਤੁਸੀਂ ਕਿਉਂ ਨਹੀਂ ਉਹਦੀ ਧੀ ਨੂੰ ਧੀ ਸਮਝ ਰਹੇ?
ਧੀ ਨੂੰ ਧੀ ਸਮਝਣਾ ਅਸੀਂ ਕਹਿੰਦੇ ਵੀ ਅਲੱਗ ਹਾਂ ਅਲੱਗ ਲੈ ਕੇ ਦੇ ਦਾਂਗੇ ਮੈਂ ਕਿਹੜਾ ਘਟਾਉਣੀ ਆ ਜਾਵੇ ਆਵੇ।
ਫਿਰ ਪਿਓ ਤੇ ਇੱਕ ਹੀ ਆ ਨਾ। ਨਹੀਂ ਇੱਕ ਮਿੰਟ ਪਿਓ ਤੇ ਇੱਕ ਹੀ ਆ ਉਹ ਵੀ ਧੀ ਆ ਇਹ ਵੀ ਧੀਆਂ ਇਹ ਵੀ ਧੀਆਂ ਉਹਦੀਆਂ ਵਾ ਉਹ ਵੀ ਧੀ ਤੇਰੀ ਆ। ਤੁਸੀਂ ਵੀ ਫਿਰ ਆਪਣੇ ਲੋ ਕਰੋ ਨਾ। ਜਿਸ ਤਰ੍ਹਾਂ ਉਹ ਕਹਿ ਰਹੀ ਕਿ ਮੈਂ ਆਪਣੀਆਂ ਭੈਣਾਂ ਤੋਂ ਵੱਧ ਕੇ ਰੱਖੂੰਗੀ ਇਹਨੂੰ ਨਾਲ ਇਕੱਠੇ ਰਵਾਂਗੇ ਇੱਕ ਘਰ 'ਚ ਤੇ ਤੁਸੀਂ ਕਿਉਂ ਕਹਿ ਰਹੇ ਵੀ ਅਸੀਂ ਬਾਹਰ ਜਗ੍ਹਾ ਰੱਖ ਕੇ ਦੇਵਾਂਗੇ? ਤੇ ਤੁਸੀਂ ਵੀ ਥੋੜਾ ਜਿਹਾ ਕਰੋ ਨਾ।
ਤੁਸੀਂ ਵੀ ਆਪਣੇ ਲੁਹਾ ਕਰੋ ਵੀ ਅਸੀਂ ਭੈਣਾਂ ਭੈਣਾਂ ਬਣ ਕੇ ਰਵਾਂਗੇ ਜਿਹਨੂੰ ਕੋਈ ਇਤਰਾਜ਼ ਨਹੀਂ ਹੈਗਾ ਜੇ ਉਹਨਾਂ ਨੂੰ ਵੀ ਇਤਰਾਜ਼ ਹੈਗਾ।
ਚਲੋ ਨਾਲ ਨਹੀਂ ਰਹਿਣਾ ਚਾਹੁੰਦੇ ਹੋਣੇ ਜੀ ਫਿਰ ਆਪਾਂ ਵੀ ਨਹੀਂ ਉਹ ਚ ਕੁਝ ਕਰ ਸਕਦੇ।
ਕਿਉਂਕਿ ਪਹਿਲਾਂ ਤੇ ਉਹੀ
ਵਿਆਹ ਤਾਂ ਮੈਂ ਇਸ ਘਰ
ਹੈ ਭਾਈ?
ਆਈ ਆ ਪਹਿਲੇ ਨੰਬਰ ਤੇ।
ਵਿਆਹ ਤਾਂ ਮੈਂ ਇਸ ਘਰ ਦੇ ਵਿੱਚ ਆਈ ਸੀ ਪਰ ਪਹਿਲਾ ਹੱਕ ਕਿਹਦਾ ਗਾ ਜੀ? ਪਹਿਲਾ ਹੱਕ ਤਾਂ ਮੇਰਾ ਗਾ ਨਾ।
ਹੱਕ ਮਿਲੂਗਾ ਫਿਰ ਤੁਹਾਨੂੰ।
ਮੈਨੂੰ ਉਹ ਇਹ ਨਹੀਂ ਕਹਿ ਸਕਦੇ ਵੀ ਉਹ ਬਾਹਰ ਲੈ ਕੇ ਦੇ ਸਕਦੇ ਆ। ਫਿਰ ਇਹ ਗੱਲ ਜੇ ਜੇ- ਜੇ ਇਹ ਗੱਲ ਮੈਂ ਉਹਨਾਂ ਤੇ ਲਾਗੂ ਕਰਾਂ ਪਰ ਮੈਂ ਕਹਿਣਾ ਨਹੀਂ ਚਾਹੁੰਦੀ ਕਿਉਂਕਿ ਉਹ ਵੀ ਦੋ ਧੀਆਂ ਦੀ ਮਾਂ ਤੇ ਮੈਂ ਵੀ ਇੱਕ ਧੀ ਦੀ ਮਾਂ।
ਚਲੋ ਉਹਨਾਂ ਨੇ ਕਹਿਤਾ ਕੋਈ ਗੱਲ ਨਹੀਂ ਤੁਹਾਡੇ ਤਾਂ
ਮੈਂ 10 ਸਾਲ ਦਾ ਉਹ ਮੇਰਾ ਹੱਕ ਹਾਂ।
ਜਿਹੜਾ ਬਣਦਾ ਤੇਰਾ ਹੱਕ ਉਹ ਦਬਾਉਣਗੇ ਕੋਈ ਗੱਲ ਨਹੀਂ ਬਾਬੇ ਆਏ ਨੇ ਦਬਾਉਣਗੇ ਇਹ ਦੇਖ ਸਕਦੇ ਹੋ ਵੀ ਇਹ ਪਤਨੀ ਹੈ ਅਕਬਰ ਖਾਨ ਦੀ।
ਹਾਂ। ਪਰ ਮੈਂ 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 ਸਾਰੇ ਤਰ੍ਹਾਂ ਦੇ ਕੰਪਰੋਮਾਈਜ਼ ਕਰਨ ਲਈ ਤਿਆਰ ਹਾਂ ਪਰ ਉਹਨਾਂ
ਅਕਬਰ ਆਪਣਾ ਨੂੰ ਹਾਂ।
ਹਾਂਜੀ।
ਤੇ ਫਿਰ ਦੋਏ ਪਤਨੀਆਂ ਨੂੰ ਰੱਖਣ ਨੂੰ ਤਿਆਰ ਹੈ?
ਰੱਖਣ ਵਾਸਤੇ ਤਿਆਰ ਹਾਂ ਜੀ ਹਾਂ ਕੋਈ ਗੱਲ ਨਹੀਂ ਰੱਖ ਰੱਖੂੰਗਾ ਜੀ ਤੁਹਾਨੂੰ
ਠੀਕ ਹੈ ਹਿੱਸਾ ਫਿਰ ਉਹਨੂੰ ਇਸੇ ਘਰ ਚ ਦੇਵਾਂਗੇ
ਐਸਾ ਜਾਂ ਮੈਂ- ਜੇ ਇਹ ਹੁਣ ਰਹਿਣਗੇ ਤਾਂ ਫਿਰ ਕੋਈ ਨਾ ਕੋਈ ਕਿਰਾਏ ਤੇ ਕਰ ਲੂੰਗਾ ਮੈਂ ਹੋਰ ਕੀ ਕਰੂੰਗਾ।
ਇਹ ਕਹਿੰਦਾ ਮੈਂ ਕਿਰਾਏ ਤੇ ਵਗ ਜੂੰ।
ਨਹੀਂ ਉਹ ਕਿਰਾਏ ਤੇ ਵਾਰੀ ਕਿ ਫਿਰ ਦੋ ਤਿੰਨ ਦੋ ਔਰਤਾਂ ਨੂੰ ਕਿਵੇਂ ਰੱਖੂਗਾ ਜੀ? ਇੱਕ ਘਰ ਦੇ ਵਿੱਚ ਤਾਂ ਰਹਿ ਸਕਦਾ ਹੁੰਦਾ ਕੀ ਵੀ ਇੱਕ ਰਾਤ ਉਹਦੇ ਕੋਲ ਜਾਇਆ ਕਰੂ ਇੱਕ ਰਾਤ ਮੇਰੇ ਕੋਲ ਆਇਆ ਕਰੂ ਕੀ ਕੀ ਕਰੂ?
ਇਹ ਤਾਂ ਫਿਰ ਆਹੀ ਹੋਊਗਾ ਜੀ।
ਕਿਰਾਇਆ ਤਾਂ ਕੋਈ ਮੱਦ ਹੱਲ ਨਹੀਂ ਨਾ ਹੋਇਆ ਕਿਸੇ ਚੀਜ਼ ਦਾ ਜਦੋਂ ਘਰ ਬਣੇ ਬਣਾਏ ਹੈਗੇ ਆ। ਉਹ ਰਾਣੀ ਬਣਾਈ ਆ ਘਰ ਦੀ ਤੇ ਮੈਂ ਵੀ ਇਸ ਘਰ ਦੇ ਵਿੱਚ ਵਿਆਹੁਤਾ ਆਈ ਸੀ ਨਾ।
ਜਦੋਂ ਦੋ ਘਰ ਬਣੇ ਪਏ ਇੱਕ ਉਹ ਘਰ ਬਣਿਆ ਇੱਕ ਆਹ ਬਣਿਆ
ਮੈਂ ਵੀ ਇਸ ਘਰ ਦੇ ਵਿੱਚ ਵਿਆਹੁਤਾ ਆਈ ਸੀ ਹੱਕ ਮੇਰਾ ਵੀ ਹੈ ਇਸ ਘਰ ਦੇ ਵਿੱਚ। ਮੈਂ ਕਿਰਾਏ ਕਿਉਂ ਭਰੂੰਗੀ? ਕਿਰਾਏ ਤੇ ਕੱਲ ਨੂੰ ਇਹ ਨਹੀਂ ਗਏ ਮੁੱਕ- ਜਿਵੇਂ ਹੁਣ ਮਤਲਬ ਹੋ ਰਿਹਾ ਜੇ ਕੱਲ ਨੂੰ ਇਹੀ ਕੁਝ ਫੇਰ ਹੋਊਗਾ ਫਿਰ ਮੈਂ ਕਿੱਥੇ ਜਾਊਂ?
ਇਹ ਤਾਂ ਤੈਂ ਲੱਤ ਲਾ ਸਕਦਾ ਤੂੰ ਲਿਆਂਦੀਆਂ ਹੁਣ ਦੋ ਜਨਾਨੀਆਂ ਇਹ ਤਾਂ ਤੇਰੀ ਤੇਰਾ ਦਬਕਾ ਚੱਲਣਾ ਕਹਿੰਦੇ ਨਾ ਬੰਦੇ ਦਾ ਦਬਕਾ ਚੱਲਦਾ ਜੇ ਬੰਦੇ ਨੇ ਵਿਆਹ ਕਰਾਇਆ ਤੇਰਾ ਦਬਕਾ ਚੱਲਣਾ ਉਹਨੂੰ ਵੀ ਕਹਿ ਵੀ ਉਹਨੂੰ ਵੀ ਬਰਾਬਰ ਦਾ ਹੱਕ ਇੱਕੇ ਘਰ ਚ ਤੁਸੀਂ ਦੋਨੇ ਰਹੋ।
ਤੇ ਉਹ ਗਲਤੀ ਮੇਰੀ ਨਹੀਂ ਆ।
ਜੇ ਮੇਰਾ ਇਹਨਾਂ ਦਬਕੇ ਵਾਲਾ ਹੁੰਦਾ ਇਹ ਜਾਂਦੀ ਨਹੀਂ ਸੀਗੀ ਫਿਰ
ਨਹੀਂ ਲੈ।
ਮੇਰੇ ਤਾਂ ਸ਼ੌਂਕ ਦਾ
ਫਿਰ ਦੁਬਾਰੇ ਵੀ ਲੈ ਕੇ ਆਏ ਹੈ।
ਆਹੋ ਫੇਰ
ਦੂਜਾ ਵੀ ਕਰਾਇਆ ਹੈ।
ਹਾਂਜੀ
ਫਿਰ ਜੇ ਹੈਗਾ ਗੱਲ ਤਾਂ ਹੀ ਦਬਕਾ ਜੇ ਤਾਂ ਹੀ ਕਰਾਇਆ ਹੈ।
ਜੇ ਇਹਦੀਆਂ ਵੀ ਧੀਆਂ ਕਹੇ ਉਹ ਵੀ ਧੀ ਮੇਰੀ ਬਰਾਬਰ ਦਾ ਹੱਕ ਉਹਨੂੰ ਦੇ ਜੇ ਤੇਰੀਆਂ ਧੀਆਂ ਨੇ ਉਹ ਡਾਟੂਗੀ ਫਿਰ ਮੈਂ ਬੈਠਾ ਝਿੜਕਣ ਵਾਲਾ ਤੇਰਾ ਦੋਨਾਂ ਦਾ ਹੱਕ ਬਣਦਾ ਝਿੜਕਣ ਉਹਨੂੰ ਵੀ ਡਾਟਣ ਦਾ ਹੱਕ ਬਣਦਾ ਇਹਨੂੰ ਵੀ ਹੱਕ ਬਣਦਾ।
ਮੈਂ ਤਾਂ ਮੈਂ ਮੈਂ ਤਾਂ ਕਿ- ਮੈਂ
ਬਰਾਬਰ ਦਾ ਹੱਕ ਬਣਦਾ ਦੋਨਾਂ ਨੂੰ ਝਿੜਕਣ ਦਾ ਜਦੋਂ ਦੋਨੇ ਲੈਂਦੀਆਂ।
ਮੈਂ ਇਹ ਕਰੋ ਜੀ ਆਹ ਮਕਾਨ ਹੈਗਾ ਇੱਕ ਉੱਪਰ ਰਹਿ ਪੂ ਇੱਕ ਥੱਲੇ ਰਹਿ ਪੂ ਇਦਾਂ ਤਾਂ ਹੋ ਜੂ।
ਇਸ ਤਰ੍ਹਾਂ ਠੀਕ ਹੈ ਇੱਕ ਉੱਪਰ ਇੱਕ ਥੱਲੇ।
ਹਾਂਜੀ।
ਠੀਕ ਹੈ ਮਨਜ਼ੂਰ ਹੈ
ਹਾਂ ਹਾਂਜੀ ਹਾਂਜੀ।
ਇੱਕ ਮਕਾਨ 'ਚ ਤਾਂ ਮਨਜ਼ੂਰ ਹੈ
ਹਾਂਜੀ ਹਾਂ।
ਮਨਜ਼ੂਰ ਤੇ ਹੋਣਾ ਹੀ ਪੈਣਾ ਵੀ ਕਿਉਂਕਿ ਦਬਕਾ ਹੋਣੇ ਦਾ ਚੱਲੂਗਾ ਆ ਦੋਨਾਂ ਜਨਾਨੀਆਂ ਸੁਣ ਲਓ ਤੇਰਾ ਬੰਦਾ ਇੱਕ ਮਿੰਟ ਤੇਰਾ ਬੰਦਾ ਤੈਨੂੰ ਝਿੜਕੇ ਕੋਈ ਗੱਲਬਾਤ ਕਰੇ ਸਿਰ ਮੱਥੇ ਰੱਖਣਾ ਠੀਕ ਹੈ ਨਾ ਬੋਲਣਾ ਨਹੀਂ ਅੱਗੇ।
ਬਸ ਜੇ ਜੀ।
ਇਹ ਜੇ ਬੋਲੂਗੀ ਉਹ ਆਪੇ ਦੇਖੂਗਾ ਠੀਕ ਹੈ ਨਾ?
ਬਸ ਜੇ ਤਾਂ ਭੈਣ ਬਣ ਕੇ ਰਹੂਗੀ ਤਾਂ ਮੈਂ ਭੈਣ ਬਣ ਕੇ ਬਣਾਉਂਗੀ ਵੀ ਪਰ ਕੱਲ ਨੂੰ ਮੇਰੇ ਤੇ ਕੋਈ ਇਲਜ਼ਾਮ ਨਾ ਲਾਉਣ ਹਾਂ।
ਬਸ ਤੇਰੇ ਵੱਲੋਂ ਲਾਂਭਾ ਨਾ ਆਵੇ ਬਾਕੀ ਤੇਰੇ ਨਾਲ ਹੈ ਅਸੀਂ ਇਹਦੇ ਨਾਲ ਵੀ ਆ। ਜੇ ਇਹ ਤੇਰੇ ਤੋਂ ਗਲਤੀ ਕਰੂਗੀ ਜਾਂ ਕੋਈ ਗੱਲਬਾਤ ਕਰੂ ਪਰ ਇਹ ਹਜੇ ਵੀ ਹੁਣ ਵੀ ਵੈਰ ਦੀ ਪਈ ਇਹਨੂੰ ਹੁਣ ਤੂੰ ਸਮਝਾਣਾ ਆਪ। ਠੀਕ ਹੈ ਨਾ ਤੇਰੇ ਸਾਹਮਣੇ ਹੀ ਆ।
ਉਹ ਤਾਂ ਇਸੇ ਕਿ ਨਹੀਂ ਵੇਖ ਰਹੀ ਹੈ ਜੀ ਕਹੀਂ ਨਹੀਂ ਰਹੀ ਉਹ ਇਸੇ ਕਿ ਨਹੀਂ ਵੇਖ ਰਹੀ ਹੈ।
ਉਹੀ ਤੇ ਕਹਿਣ ਨੀ ਆ ਹੁਣ ਇਹਦਾ ਫਰਜ਼ ਬਣਦਾ ਜਦੋਂ ਉਹ ਸਿਰ ਮੱਥੇ ਰੱਖਣ ਦੀ ਭੈਣਾ ਬਣਾ ਕੇ ਕਹਿਣ ਦੀ ਆ, ਫਿਰ ਇਹਦਾ ਵੀ ਫਰਜ਼ ਬਣਦਾ ਧੀਆਂ ਉਹਨੂੰ ਵੀ ਬਣਾਵਾਂ ਮੈਂ।
ਹਾਂ।
ਆ ਤੇ ਆਹ ਦੇਖ ਤੇਰੀਆਂ ਤੇ ਛੋਟੀਆਂ ਛੋਟੀਆਂ ਉਹਨੇ ਵੀ ਇੱਥੋਂ ਹੀ ਪਾਲੀ ਆ ਇੱਥੋਂ ਹੀ ਵੱਡੀ ਕਰੀ ਆ ਦੇਖ ਇਹਦੀ ਵੀ ਕਿੱਡੀ ਧੀ ਆ ਕਿੱਡੀ ਗੱਭਰੂ ਧੀ ਆ ਇਹਨੂੰ ਵੀ ਆਪਣੀ ਧੀ ਬਣਾਵੀਂ।
ਐਡੀ ਕਰੀ ਆ ਮੈਂ ਪਰ।
ਉਹਨੂੰ ਵੀ ਚਕਾਨੀ ਆ ਚੱਕ ਵੀ ਆਣ ਕੇ ਆ ਵੀ ਧੀ ਚੱਕ ਚੱਕ ਕਹਿ ਵੀ ਇਹ ਮੇਰੀ ਧੀ ਆ।
ਨਾ ਮੇਰੀ ਧੀ ਆ ਮੈਂ।
ਫਿਰ ਜਦੋਂ ਉਹ ਤੇਰੀਆਂ ਧੀਆਂ ਨੂੰ ਸਿਰ ਮੱਥੇ ਰੱਖਦੀ ਮੈਂ ਤੂੰ ਕਿਉਂ ਨਹੀਂ ਰੱਖਦੀ ਵੀ?
ਹਾਂ
ਫਿਰ ਆਪ ਵੀ ਬਰਾਬਰ ਦਾ ਹੱਕ ਦੋ ਨਾ।
ਨਾਲੇ ਦੋਨੇ ਭੈਣਾਂ ਬਣਨੀਆਂ ਰਲ ਮਿਲ ਕੇ ਪਾ ਲੈਣਗੀਆਂ
ਰਲ
ਆ ਜਾ ਪੁੱਤ।
ਬੱਚੇ ਕਿੱਡੀ ਕੀ ਗੱਲ ਹੈ
ਮਿਲ ਕੇ ਪਾ ਲੈਣਗੇ ਜਦੋਂ ਉਹ ਆਪਣੇ ਸਿਰ ਪਰ ਰੱਖਦੀ ਆ ਫਿਰ ਤੇਰਾ ਵੀ ਫਰਜ਼ ਬਣਦਾ ਵੀ ਇਹਨੂੰ ਵੀ ਪਿਆਰ ਦੇ ਇਹਨੂੰ ਵੀ ਗੱਲ
ਕੋਈ ਵੱਡੀ ਗੱਲ ਨਹੀਂ ਜੀ ਨਾ ਰਲ ਮਿਲ ਕੇ ਪਾਲ
ਆ ਜਾ ਪੁੱਤ ਜਸਲੀਨ।
ਨਾਲ ਲਾ ਲੈ।
ਲੈਣਗੀਆਂ ਕੋਈ ਨਾ ਫਿਰ ਕੀ।
ਦੇਖ ਸਕਦੇ ਹੋ ਦੋ ਵਿਆਹ ਹੋਏ ਹੋਏ ਸੀ ਬਾਈ ਅਕਬਰ ਦੇ।
ਆ ਜਾ।
ਕਿਹੜਾ ਪਿੰਡ ਆਪਣਾ? ਖਾਈ?
ਖਾਈ।
ਖਾਈ ਪਿੰਡ ਤੋਂ ਅਕਬਰ ਨੇ ਦੋ ਵਿਆਹ ਕਰਾਏ ਨਹੀਂ ਸੀ ਇੱਕ ਪਹਿਲੀ ਸੀ।
ਇਹ ਵੀ ਤੇਰੀ ਮੰਮੀ ਆ ਇਹ ਵੀ ਮੰਮੀ ਆ ਠੀਕ ਆ ਉਹ ਵੱਡੀ
ਕਿੰਨੇ ਸਾਲ ਹੋ ਗਏ ਸੀ ਤੁਹਾਨੂੰ ਘਰੇ ਬੈਠੇ ਨੂੰ?
ਮੈਨੂੰ ਸਵਾ ਨੌ ਸਾਲ ਜੀ।
ਮੰਮੀ ਇਹਨੂੰ ਛੋਟੀ
ਸਵਾ ਨੌ ਸਾਲ ਤੋਂ ਕਿਹੜਾ ਪਿੰਡ ਆਪਣਾ?
ਪਿੰਡ ਚੰਨਣਵਾਲ ਜੀ।
ਠੀਕ ਆ ਇਹ ਪਾਪਾ ਕੋਲ
ਚੰਨਣਵਾਲ ਬਰਨਾਲੇ ਚ ਪੈਂਦਾ ਹੈ, ਉੱਥੇ 9 ਸਾਲ ਤੋਂ ਸਵਾ ਨੌ ਸਾਲ ਤੋਂ ਰਹਿ ਰਹੀ ਸੀ। ਅਕਬਰ ਨੇ ਦੁਬਾਰੇ ਵਿਆਹ ਕਰਾਇਆ ਹੈ, ਇੱਧਰ ਬੈਠੇ ਨੇ ਇਹਨਾਂ ਦੇ ਵੀ ਕਾਏ ਬੱਚੇ ਨੇ ਹੁਣ ਤੁਹਾਡੇ?
ਚਾਰ ਬੱਚੇ ਜੀ ਮੇਰੇ।
ਤਿੰਨ ਕੁੜੀਆਂ ਨੇ ਦੁਬਾਰੇ।
ਹਾਂਜੀ ਤਿੰਨ ਹਾਂਜੀ।
ਦੁਬਾਰੇ ਵਿਆਹ ਤੋਂ ਤਿੰਨ ਕੁੜੀਆਂ ਹੋ ਗਈਆਂ ਆਪ ਦੋ ਕੁੜੀਆਂ।
ਨਹੀਂ ਦੋ ਦੋ ਕੁੜੀਆਂ ਇੱਕ ਬੇਟਾ ਇੱਕ ਪਹਿਲਾਂ ਬੇਟੀ ਜੀ।
ਇੱਕ ਬੇਟਾ। ਇੱਕ ਪਹਿਲਾਂ ਵਾਲੀ ਬੇਟੀ ਆ ਹੈ ਜੋ ਇਹਨਾਂ ਦੀ ਕੁੱਖ ਤੋਂ ਹੋਈ ਸੀ। ਪਰ ਇਹਨਾਂ ਨੇ ਉਹਦੀਆਂ ਜੋ ਦੋ ਬੇਟੀਆਂ ਦੀਆਂ ਇਹਨਾਂ ਨੇ ਆਪਦੀ ਗੋਦੀ 'ਚ ਚੱਕ ਕੇ ਪਿਆਰ ਦਾ ਸਬੂਤ ਦਿੱਤਾ ਹੈ।
ਨਹੀਂ ਉਹਨਾਂ ਦਾ ਤਲਾਕ ਹੋਇਆ ਹੋਇਆ। ਜਿਹੜੀ ਜਿਹੜੀ ਪਹਿਲਾਂ ਵਾਲੇ ਘਰ ਵਾਲੀ ਉਹਦਾ ਤਲਾਕ ਹੋਇਆ
ਰਹਿਣਾ ਪੈਣਾ ਵਾ ਚਾਹੇ ਇਹ ਬਾਹਰ
ਨਾ
ਹੋਇਆ ਉਹਦੇ ਬੇਟੇ
ਕੰਮ ਕਰਾਵੇ ਨਾ
ਮੈਂ ਮੂੰਹ ਤੇ ਕਹਿਣਾ
ਨੂੰ ਮੇਰਾ ਘਰ ਵਾਲਾ ਸਾਂਭ ਰਿਹਾ ਬਲਕਿ ਮੇਰੀ ਬੱਚੀ ਨੂੰ ਧੱਕਿਆ ਹੋਇਆ ਸੀ।
ਕਰਾਵੇ ਡਿਊਟੀ ਕਰਾਵੇ ਨਾ ਕਰਾਵੇ ਜੇ ਕਹੂਗਾ ਤਾਂ ਘਰੇ ਰਹਿਣਾ ਤਾਂ ਘਰੇ
ਚਲੋ ਅੱਜ ਤਾਂ ਹੋ ਗਈ ਕਿਰਪਾ ਜੇ ਕਹਿ ਦਈਏ।
ਨਹੀਂ ਜੇ ਉਹ ਜੋਬ ਕਰਦੀ ਆ
ਹਾਂਜੀ ਅੱਜ ਬਾਬਿਆਂ ਦੀ ਕਿਰਪਾ ਹੋ ਗਈ।
ਠੀਕ ਹੈ ਜੀ ਦੇਖ ਸਕਦੇ ਹੋ ਵੀ।
ਕੋਈ ਲੋੜ ਨਹੀਂ ਜੀ ਆਪੇ ਦਊਗਾ ਇਹ ਖਰਚਾ ਪਾਣੀ ਜੋਬ ਛੱਡ ਦੇ।
ਪੈ ਜੂਗਾ ਮੋਹ ਹੌਲੀ ਹੌਲੀ।
ਦੋਵੇਂ ਭੈਣਾਂ ਬਹਿ ਜਾਓ ਬਰਾਬਰ ਬਾਹਰ ਦੋਵੇਂ ਭੈਣਾਂ ਬਹਿ ਜਾਓ
ਬਹਿ ਜਾਓ ਬਰਾਬਰ ਬਹਿ ਜਾਓ।
ਕੋਈ ਨਾ ਬਹਿ ਜਾਓ
ਵੈਰੀ ਗੁੱਡ
ਆ ਜਾ
ਫੇਰ ਕੀ।
ਹੂੰ।
ਆ ਜਾ ਪੁੱਤ।
ਤੂੰ ਬਹਿ ਜਾ ਤੂੰ ਬਹਿ ਜਾ।
ਆ ਜਾ।
ਤੂੰ ਬਹਿ।
ਬਹਿ ਜਾ।
ਬਹਿ
ਉਹਨੇ ਲੈ ਗੋਦੀ ਚ
ਗੋਦੀ ਚ ਲੈ ਲਓ ਗੋਦੀ ਚ
ਗੋਦੀ
ਪਿਓ ਦੀ ਗੋਦੀ ਚ ਬੈਠ
ਬਿਠਾ।
ਲੈ ਗੋਦੀ ਲੈ ਚਲੋ ਬੜਾ ਹੁਣ ਬੈਠ
ਹਾਂ, ਚਲੋ। ਤੇ ਇਸ ਤਰ੍ਹਾਂ ਨਾਲ ਬਾਬਿਆਂ ਨੇ ਜੇ ਕਹਦੇ ਇੱਕ ਪਰਿਵਾਰ ਸਾਡਾ ਜੋ ਮੁਸਲਮਾਨ ਭਰਾ ਖਾਈ ਪਿੰਡ ਮੋਗੇ ਜ਼ਿਲ੍ਹੇ ਚੋਂ ਇਕੱਠੇ ਕਰਤੇ ਦੋਏ ਪਰਿਵਾਰ।
ਬਸ ਅੱਜ ਦੇ ਇਹਨੂੰ ਭੈਣ ਸਮਝਣਾ ਹੈ ਠੀਕ ਆ ਇੱਧਰ ਨੂੰ ਕਰ ਬਾ ਇਹਨੂੰ ਭੈਣ ਸਮਝਣਾ ਅੱਜ ਤੋਂ ਬਾਅਦ ਠੀਕ ਆ ਉਹ ਤੈਨੂੰ ਭੈਣ ਸਮਝਦੀ ਪਈ ਪਰ ਤੂੰ ਨਹੀਂ ਸਮਝਦੀ ਪਈ ਵੀ। ਥੋੜੇ ਤੂੰ ਵੀ ਨੇ ਵੀ ਉਹ ਪਹਿਲੇ ਨੰਬਰ ਤੇ ਆਈ ਆ। ਠੀਕ ਆ? ਇਹਦੇ ਵਿੱਚ ਦਬਕਾ ਤੂੰ ਰੱਖਣਾ ਵੀ ਦੋਨਾਂ ਤੇ। ਜੇ ਗਲਤੀ ਮਰੂ ਤੇਰਾ ਹੱਕ ਬਣਦਾ ਜੀਵਨ ਸਾਥੀ ਦਾ ਹੱਕ ਬਣਦਾ ਹੱਥ ਚੱਕਣ ਦਾ ਵੀ ਹੱਕ ਬਣਦਾ ਪਰ ਡਾਂਟਣ ਦਾ ਵੀ ਹੱਕ ਬਣਦਾ। ਠੀਕ ਹੈ ਨਾ ਜੇ ਸਾਡੀ ਕੁੜੀ ਗਲਤੀ ਕਰੂਗੀ ਅਸੀਂ ਬੈਠੇ ਆ। ਠੀਕ ਹੈ ਨਾ ਜੇ ਇਹ ਵੱਧ ਚੜ੍ਹ ਕੇ ਬੋਲੂਗੀ ਇਹਨੂੰ ਡਾਂਟਣ ਦਾ ਤੇਰਾ ਹੱਕ ਬਣਦਾ। ਠੀਕ ਹੈ ਜੀ? ਅੱਜ
ਠੀਕ ਹੈ ਬਈ ਠੀਕ।
ਕਿਤਨਾ ਫਰਜ਼ ਹੈ ਇਹਨਾਂ ਨੂੰ ਬਰਾਬਰ ਰੱਖਣ ਦਾ ਠੀਕ ਹੈ ਇਹਨਾਂ ਨੂੰ ਹੱਕ ਬਰਾਬਰ ਰੱਖੀ ਤੂੰ
ਹੋ ਗਿਆ ਵੱਡੇ ਬਾਰੋਂ ਹਾਂਜੀ।
ਤੇ ਇਸ ਤਰ੍ਹਾਂ ਦੇ ਮੌਕੇ ਤੇ ਜੋ ਹਾਲਾਤ ਨੇ ਖਾਈ ਪਿੰਡ ਦੇ ਦੋ ਪਤਨੀਆਂ ਨੇ ਬਾਈ ਅਕਬਰ ਦੇ। ਚਲੋ ਹੁੰਦਾ ਆਪਾਂ ਨੂੰ ਪਤਾ ਧਰਮ ਦੇ ਵਿੱਚ ਚਲੋ ਤਿੰਨ ਵੀ ਹੁੰਦੇ ਨੇ। ਪਰ ਅੱਜ ਨਿਹੰਗ ਸਿੰਘ ਜਥੇਬੰਦੀਆਂ ਜੋ ਸਭ ਦੇ ਹਿੰਦੂ ਮੁਸਲਮਾਨ ਸਿੱਖ ਈਸਾਈ ਕੋਈ ਵੀ ਇੱਥੇ ਸਭ ਦਾ ਭਲਾ ਜਾਨੀ ਕਿ ਘਰ ਵਸਾਉਣ ਦੀ ਕੋਸ਼ਿਸ਼ ਕਰਦੇ ਨੇ।
ਵਧੀਆ ਇਕੱਠੀਆਂ ਕਰੀਆਂ ਦੋਨੇ ਤੇਰੀਆਂ ਵੀ ਧੀਆਂ ਸਿਰ ਤੇ ਹੱਥ ਰੱਖੂਗੀ ਵਧੀਆ ਜੋੜ ਕੇ ਦੋਨੇ ਰਲ ਕੇ ਪਰਿਵਾਰ ਕਰਮਾਂ ਵਾਲਿਆਂ ਦੇ ਪਰਿਵਾਰ ਵੱਡੇ ਹੁੰਦੇ ਆ ਪਰਿਵਾਰ ਤੁਹਾਡਾ ਵੱ- ਵੱਡਾ ਹੋਇਆ ਹੋਵੇ ਇੱਕ ਦੂਜੇ ਨਾਲ ਖੁਸ਼ ਰਹੋ ਵੀ।
ਤੇ ਇੱਧਰ ਦੋਵਾਂ ਨੂੰ ਇਕੱਠਾ ਕਰਤਾ ਜਾਨੀ ਕਿ ਵੀ ਇੱਕ ਘਰ ਦੇ ਵਿੱਚ।
ਚਲੋ ਆਜੋ ਪੁੱਤਰ ਜਾ ਕੇ
ਠੀਕ ਹੈ ਜੀ।
ਤਾਂ ਵੱਧ ਚੱਕਰ
ਹਾਂਜੀ ਪਿਆਰ ਬਣ ਗਿਆ ਜੀ।
ਉਹ ਤੇ ਕਰਨ ਲੱਗ ਪਈ ਉਹਨੇ ਤੇ ਸਿਰ ਮੱਥੇ ਰੱਖ ਲਿਆ ਵੇ ਆਖਾ ਜਿਹੜੀ ਪਹਿਲੀ ਆ ਨਾ ਉਹਨੇ ਤੇ ਵੇਲੇ ਧੀ ਨੂੰ ਵੀ ਪਿਆਰ ਕਰ ਲਿਆ ਵੀ ਸਿਰ ਮੱਥੇ ਰੱਖੇ ਵੀ ਮੈਂ ਸਿਰ ਮੱਥੇ ਰੱਖੂ ਖੁਸ਼ ਰਹਿਣੀ ਆ ਥੋੜੀ ਜਿਹੀ ਇਹਦੇ ਚ ਹੈਗੀ ਆ ਜੇ ਐਟੀਟਿਊਡ ਜ਼ਰੂਰ ਹੈ ਫੇਰ ਥੋੜਾ ਜਿਹਾ ਅੜੂਗਾ
ਸਮਾਂ ਖੁਸ਼ ਰਹਿਣਗੀਆਂ ਜੀ ਕੰਮ ਦਾ ਹਿੱਸਾ ਵੰਡਣਗੀਆਂ। ਚੱਲ ਹੋ ਜੂ ਜੀ ਹੋ ਜੂ ਕੁਛ ਨਹੀਂ ਹੁੰਦਾ। ਇਹਨੂੰ ਵੀ ਹਜੇ ਪਤਾ ਨਹੀਂ ਮੌਕੇ ਦਾ।
ਹਾਂ ਪਤਾ ਕੀ ਗੱਲ ਆ
ਮੌਕੇ ਦੀ ਹੋਈ ਹੈ ਗੱਲ ਕਹਿਣਾ ਹਾਲਾਤਾਂ ਦਾ ਨਹੀਂ ਪਤਾ।
ਜਦੋਂ ਇਕੱਠੀਆਂ ਰਹਿਣ ਲੱਗੀਆਂ ਤਰੀਏ
ਜਦੋਂ ਇਕੱਠੀਆਂ ਹੋ ਜਾਣਗੀਆਂ ਆਪ ਸਮੇਂ ਉਹ ਉਹਨੇ ਉਹਦੇ ਉਹਦੇ ਨਹੀਂ ਪਛਾਣਨੇ ਵੀ ਉਹਦੀ ਮਾਂ
ਹਾਂ।
ਸਵਾ ਨੌ ਸਾਲਾਂ ਬਾਅਦ ਆਈ ਨੇ ਮਾਤਾ ਹੈ।
ਹਾਂਜੀ ਹਾਂਜੀ ਸਵਾ ਨੌ ਸਾਲਾਂ ਬਾਅਦ ਆਏ ਆਪਣੇ ਘਰ ਦੇ ਵਿੱਚ। ਚਲੋ ਮਹਾਰਾਜ ਚੜ੍ਹਦੀ ਕਲਾ ਕਰੇ ਆਪਾਂ ਤੇ ਹਰ ਇੱਕ ਨਾਲ ਖੜੇ ਆ। ਚਾਹੇ ਹਿੰਦੂ ਆ ਪਹਿਲਾਂ ਹਿੰਦੂਆਂ ਦੇ ਘਰ ਛਡਾਏ ਸੀ 10 ਘਰ ਛ- ਛਡਾ ਕੇ ਆਏ ਸੀ ਆਪਾਂ। ਚਾਹੇ ਹਿੰਦੂ ਆ ਚਾਹੇ ਮੁਸਲਮਾਨ ਆ, ਹਰ ਇੱਕ ਦੀ ਧੀ ਭੈਣ ਨਾਲ ਖੜੇ ਆ ਆਪਾਂ।
ਠੀਕ ਹੈ।
ਕੋਈ ਵੀ ਉਨੀ ਨਿੱਕੇ ਉਹਨਾਂ ਨੂੰ ਘਰਾਂ 'ਚ ਜਾ ਕੇ ਬਿਠਾ ਕੇ ਆਈਦਾ ਚੜ੍ਹਦੀ ਕਲਾ ਦੇ ਵਿੱਚ। ਤੇ ਜ਼ਿੰਮੇਵਾਰੀ ਵੀ ਚੱਕੀ ਦੀ ਆ ਵੀ ਸਾਡੀ ਧੀ ਗਲਤੀ ਕਰੂਗੀ ਅਸੀਂ ਨਾਲ ਖੜੇ ਆ।
ਖੜਾਂਗੇ ਜੀ ਸਾਰੇ ਪਰਿਵਾਰ ਨਾਲ ਉਹ ਵੀ ਖੜਾਂਗੇ ਜੇ ਕੋਈ ਗੱਲਬਾਤ ਠੀਕ ਹੈ ਦੇਖੋ ਬੱਚੀ ਨੇ ਵੀ ਆਪਦੇ ਜਾਨੀ ਕਿ ਵੀ ਬੱਚਾ ਜੋ ਦੇਖ ਸਕਦੇ ਹੋ ਵੀ।
ਉਹ ਉਹਨਾਂ ਦੇ ਭੈਣਾਂ ਦਾ ਵੀ ਪਿਆਰ ਬਣ ਗਿਆ ਲੈ ਉਹਨੇ ਵੀ ਚੱਕ ਲਿਆ। ਫੇਰ ਇਹ ਵੀ ਤੇਰੀ ਭੈਣ ਆ ਭੈਣ ਆ
ਫਿਰ ਤੁਹਾਡੇ ਕਿਵੇਂ ਮਾਸੀ ਕਹਿੰਦੇ ਹੁੰਦੇ ਨੇ ਕੁੜੀਆਂ?
ਹਾਂਜੀ।
ਹੈ?
ਮਾਸੀ ਕਹਿੰਦੀਆਂ ਹੁੰਦੀਆਂ ਨੇ ਦੂਜੀ ਮੰਮੀ ਨੂੰ ਕਿਵੇਂ ਕਿ ਮੰਮੀਆਂ ਕਹਿੰਦੀਆਂ ਨੇ
ਹਾਂਜੀ ਵੱਡੀ ਮੰਮੀ ਵੀ ਕਹਿੰਦੇ ਆ ਜੀ।
ਵੱਡੀ ਮੰਮੀ ਛੋਟੀ ਮੰਮੀ ਕਹਿੰਦੇ ਜੀ।
ਛੋਟੀ ਮੰਮੀ ਕਹਿੰਦੇ ਨੇ ਠੀਕ ਹੈ। ਦੇਖ ਸਕਦੇ ਹੋ ਵੀ ਵੱਡੀ ਤੇ ਛੋਟੀ ਮੰਮੀ ਕਹਿੰਦੀ ਹੈ ਬੱਚਿਆਂ ਦੇ ਇਕੱਠੀਆਂ ਅੱਜ ਬਾਬਿਆਂ ਨੇ ਕਰਤੀਆਂ ਖਾਈ ਪਿੰਡ ਮੋਗੇ ਜ਼ਿਲ੍ਹੇ 'ਚ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।